ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਵੈੜਾਂ ਆ ਗਈਆਂ ਵੀਰੇ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਬਸ ਕਿਰਪਾ ਹੀ ਮਾਲਕ ਦੀ ਜੀ। ਹੋਰ ਕੁਲਜਿੰਦਰ ਚੈਨਲ ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ, ਨਾਂ ਦੱਸੀ ਆਪਣਾ।
ਹਾਂਜੀ ਹਾਂਜੀ। ਨਾਮ ਬਲਰਾਜ ਸਿੰਘ, ਤਹਿਸੀਲ ਬਟਾਲਾ ਜੀ, ਡਿਸਟ੍ਰਿਕਟ ਗੁਰਦਾਸਪੁਰ, ਤੇ ਫੋਨ ਨੰਬਰ ਹੈਗਾ ਜੀ ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ।
ਹਾਂਜੀ। ਹਾਂਜੀ, ਠੀਕ ਹੈ ਜੀ।
ਪਿੰਡ ਆਪਣਾ ਹੈਗਾ ਇਹ ਸੀੜਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਸੂਈਆਂ ਵੈੜਾਂ ਗਈਆਂ ਵੀਰੇ ਕੋਲੇ?
ਵੀਰ ਜੀ ਸ਼- ਦੋ ਸੂਈਆਂ ਜੇ, ਦੋ ਗੱਬਣਾ ਵਾ।
ਹਾਂਜੀ, ਠੀਕ ਹੈ ਜੀ।
ਮੁੱਲ ਛੋਟੇ ਛੋਟੇ, ਦੀਵਾਲੀ ਆਫਰ ਅਜੇ ਵੀ ਚੱਲਦੇ, ਚਲਾ ਦੇਣੇ ਅਜੇ ਵੀ।
ਰੇਟ ਤੁਹਾਡਾ ਵੀਰੇ ਹਰੇਕ ਵੀਡੀਓ 'ਚ ਜਾਇਜ਼ ਹੁੰਦਾ ਵੀਰੇ, ਹਨਾ ਜੀ?
ਹਾਂਜੀ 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 ਹਾਂਜੀ। ਬਾਕੀ ਵੀਰ ਭਰਾ ਬੜੇ ਫੋਨ ਕਰਦੇ, ਵੀਰ ਜੀ ਤੁਸੀਂ ਇੰਨੇ ਦਿਨ ਹੋ ਗਏ ਵੀਡੀਓ ਨਹੀਂ ਪਾਉਂਦੇ ਗਾਵਾਂ ਦੀ। ਮੈਂ ਕਿਹਾ ਅੱਜ ਫੇਰ ਵੀਰ ਭਰਾਵਾਂ ਨੂੰ ਥੋੜਾ ਨਾਲੇ ਆਫਰ ਦਿੰਦੇ ਆ, ਨਾਲੇ ਗਾਵਾਂ ਦਿੰਦੇ ਆ, ਨਾਲੇ ਵੀਰ ਭਰਾਵਾਂ ਜੁੜੇ ਰਹਿੰਦੇ ਸਾਰੇ ਜਣੇ।
ਬਿਲਕੁਲ ਬਿਲਕੁਲ। ਅੱਗੇ ਉਹ ਆਪਣਾ ਵੀਰ ਬਲਰਾਜ ਸਿੰਘ ਹੁਣੀ ਆ ਇੱਥੋਂ ਮੱਖੂ ਤੋਂ, ਉਹ ਵੀ ਕਹਿੰਦੇ ਪਏ ਵੀ ਵੀਰ ਦੀ ਵੀਡੀਓ ਨਹੀਂ ਅਪਲੋਡ ਹੋਈ।
ਹਾਂਜੀ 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 ਹਾਂਜੀ।
ਤਾਂ ਰੇਟ ਵੀਰ ਦਾ ਨੋਰਮਲ ਹੁੰਦਾ, ਕਿਉਂਕਿ ਵੇਚਣ ਵਾਲੇ ਵੀਰ ਹੀ ਤੁਹਾਡੇ ਕੋਲ ਲਈ ਜਾਂਦੇ ਆ ਵੀਰੇ।
ਆ ਬੜੇ ਵੀਰ ਆਉਂਦਾ ਜੇ, ਫੋਨ ਵੀ ਆਈ ਜਾਂਦਾ ਵੀਰਾਂ ਦਾ, ਵੇਚਣ ਵਾਲਿਆਂ ਦਾ, ਲਈ ਵੀ ਜਾਂਦੇ, ਆਨਲਾਈਨ ਵੀ ਮੰਗਾ ਲੈਂਦੇ ਉਦਾਂ ਵੀ।
ਬਿਲਕੁਲ
ਤੇ ਫਿਰ ਮੈਂ ਕਿਹਾ ਅੱਜ ਬੜੇ ਵੀਰ ਉਦਾਂ ਵੀ ਫੋਨ ਕਰਦੇ, ਅੱਜ ਵੀਡੀਓ ਪਾ ਕੇ ਮਾਲ ਦੇਣਾ ਜਿਹਨੂੰ ਵੀ ਦੇਣਾ ਵਾ।
ਬਿਲਕੁਲ। ਰੇਟ ਤੁਹਾਡਾ ਨੋਰਮਲ ਆ ਵੀਰੇ, ਵੱਡੀਆਂ ਵੈੜਾਂ ਹੁੰਦੀਆਂ ਤਾਂ ਵੀਰਾਂ ਨੂੰ ਕਿਰਾਇਆ ਵੀ ਨਹੀਂ ਦੁਖਦਾ।
ਹਾਂਜੀ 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 ਹਾਂਜੀ।
ਕਰੀਏ ਵੀਰੇ ਸ਼ੁਰੂ?
ਬਾਕੀ ਬੇਨਤੀ ਹੈ ਵੀਰਾਂ ਨੂੰ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਵੀਡੀਓ ਵੇਖੋ, ਆਪਣੇ ਸਾਰੇ ਪਰਿਵਾਰ ਨਾਲ ਸਲਾਹ ਕਰਕੇ ਫੇਰ ਸਾਈ ਬਿਆਨਾ ਪਾਓ, ਫੇਰ ਨਾ ਇਹਦਾ ਗਾਂ ਜਿਹੜੀ ਵੀ ਲੈਣੀ ਡਿਸਾਈਡ ਕਰਕੇ ਲਓ, ਹੈ ਕਿ ਨਹੀਂ?
ਬਿਲਕੁਲ ਵੀਰੇ, ਬਿਲਕੁਲ।
ਬਾਕੀ ਆਪਣੇ ਮਾਲ ਦੀ ਸਾਰੇ ਦੀ ਗਰੰਟੀ ਹੋਏਗੀ ਵੀਰ ਜੀ, ਜਿਹੜੀ ਗੱਲ ਦੱਸਾਂਗੇ ਉਹ ਪੂਰੀ ਹੋਏਗੀ।
ਗਰੰਟੀ ਹੋ ਗਈ। ਬਿਲਕੁਲ।
ਹਾਂਜੀ
ਵੀਡੀਓ ਵੀਰੇ ਉਹੀ ਅਪਲੋਡ ਹੁੰਦੀਆਂ ਜਿਨ੍ਹਾਂ ਵੀਰਾਂ ਦੇ ਯਕੀਨ ਹੁੰਦਾ ਕਿ ਪਸ਼ੂ ਸਾਫ ਸੁਥਰਾ ਵੀਰੇ। ਤੁਸੀਂ ਸਾਈ ਬਿਆਨਾ ਵੀ ਪਾਓਗੇ, ਬੇਫਿਕਰ ਹੋ ਕੇ ਪਾਓ, ਹਨਾ ਜੀ?
ਹਾਂਜੀ ਹਾਂਜੀ ਹਾਂਜੀ। ਬੇਫਿਕਰ ਹੋ ਕੇ ਆਪਣੇ ਕੋਲ ਮਾਲ ਆਣ ਕੇ ਇਹ ਕੋਲੋਂ ਆਣ ਕੇ ਨਿੰਦ ਨਹੀਂ ਸਕਦਾ ਵੀ ਜੀ ਅਸੀਂ ਤੁਹਾਨੂੰ ਸਾਈ ਪਾਈ ਤੇ ਮਾਲ ਇਦਾਂ ਦਾ, ਮਤਲਬ ਕੋਈ ਨਹੀਂ ਵੀਰ ਜੀ, ਜੋ ਦੱਸਾਂਗੇ ਉਹ ਨਿਕਲੂਗਾ।
ਬਿਲਕੁਲ ਬਿਲਕੁਲ। ਨਾ ਵੀਰੇ ਤੁਹਾਡੀ ਸਾਈ ਜਾਊਗੀ ਕਿਸੇ ਪਾਸੇ, ਤੁਸੀਂ ਬੇਫਿਕਰ ਹੋ ਕੇ ਅਪਲੋਡ ਜਿਹੜੀਆਂ ਵੀਡੀਓ ਮੇਰੇ ਚੈਨਲ ਤੇ ਹੁੰਦੀਆਂ, ਤੁਸੀਂ ਬੇਫਿਕਰ ਹੋ ਕੇ ਸਾਈ ਪਾਇਆ ਕਰੋ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ
ਜ਼ਿਆਦਾਤਰ ਇਹਨਾਂ ਵੀਰਾਂ ਦੇ ਮਾਣ ਆ, ਯਕੀਨ ਆ, ਕਿਉਂਕਿ ਪਸ਼ੂ ਸਾਫ ਸੁਥਰਾ ਹੁੰਦਾ ਵੀਰਾਂ ਕੋਲੇ।
ਬਿਲਕੁਲ। ਹੁਣ ਵੀਰ ਜੀ ਐਡੀਆਂ ਐਡੀਆਂ ਵੱਡੀਆਂ ਵੱਛੀਆਂ ਵੇਖੋ, ਜਦੋਂ ਅਸੀਂ ਭਾਵੇਂ ਮੁੱਲ ਪਾਉਣਾ ਵਾ, ਵੇਖੋ ਦੂਜੇ ਚੈਨਲਾਂ ਦੇ ਵੀਰ ਭਰਾ ਜੋ ਮਰਜ਼ੀ ਕੱਢ ਕੇ ਵੇਖੋ ਕਿੱਧਰ ਨੂੰ ਮੁੱਲ ਪਾਏ ਨੇ, ਆਪਾਂ ਵੇਖੋ ਜਦੋਂ ਮੁੱਲ ਪਾਉਣਾ ਕਿਹੜਾ ਮੁੱਲ ਪਾਉਣਾ ਵੱਛੀਆਂ ਦਾ।
ਬਿਲਕੁਲ ਵੀਰੇ। ਕਰੀਏ ਸ਼ੁਰੂ ਵੀਰੇ?
ਹਾਂਜੀ, ਕਰੀਏ ਸ਼ੁਰੂ ਜੀ।
ਹਾਂ, ਪਹਿਲੇ ਨੰਬਰ ਵਾਲੇ ਦੱਸੀ ਵੀਰੇ।
ਹਾਂਜੀ। ਇਹ ਵੀਰ ਜੀ ਤਾਜੀ ਸੂਈ ਜੇ ਵੈੜ ਸਵੇਰ ਦੀ ਅੱਜ, ਤੇ ਇਹਦੀ ਸਵੇਰੇ ਇੱਕ ਚਵਾਈ ਹੋ ਗਈ ਆ, ਤੇ ਹੁਣ ਦੂਜੀ ਚਵਾਈ ਹੋਣੀ ਆ ਜੇ, ਤੇ ਮਗਰ ਵੱਛਾ ਜੇ ਇਹਦੇ।
ਹਾਂਜੀ ਹਾਂਜੀ। ਬੱਚਾ ਗਿਆ ਜਰਸੀ ਦਾ।
ਹਾਂਜੀ, ਠੰਡੀ ਧੀਰੀ ਬਹੁਤ ਜ਼ਿਆਦਾ ਵੈੜ।
ਖੋਲ ਵੀਰੇ।
ਹਾਂਜੀ ਹਾਂਜੀ।
ਵੇਖੋ ਵੀਰੇ, ਉਹ ਤਾਜੀ ਸੂਈ ਵੈੜ ਹੈਗੀ ਆ, ਵੱਡੀ ਵੈੜ ਆ, ਕੱਦ ਕਾਠ ਵਾਲੀ। ਤਾਂ ਵੀਰੇ ਲੇਵੇ ਦੀ ਗੱਲ ਕਰੀਏ, ਥਣ ਦੀ ਗੱਲ ਕਰੀਏ ਤਾਂ ਫੁੱਲ ਕੁਆਲਿਟੀ ਦੀ ਆ, ਖੁੱਲੇ ਥਣ ਭਾਂਡੇ ਦੀ ਮਾਲਕ ਆ, ਸੋਹਣੀ ਵੈੜ ਆ, ਤਾਜੀ ਸੂਈ ਆ। ਵੀਰੇ ਕਿਵੇਂ ਲੇਵਾ ਲੂਆ ਚੰਗਾ ਲੱਗਿਆ? ਦੁੱਧ ਚੰਗਾ ਚਵਾਜੂ ਫਿਰ ਵੈੜ ਤਾਂ?
ਜੋ ਦੁੱਧ ਵਿੱਚ ਪੱਕਾ ਬੋਲਾ ਹੀ ਆਂਦੇ ਸੋਲਾਂ ਸਤਾਰਾਂ ਲੀਟਰ ਦੁੱਧ ਇਹੋ ਜਿਹੀ ਗਾਂ ਨੂੰ ਕੀ ਆਂਦਾ ਵਾ, ਕਹਿਣ ਨੂੰ ਭਾਵੇਂ ਵੀਹ ਲੀਟਰ ਕਹਿ ਦਈਏ, ਉਹ ਸੇਵਾ ਵਾਲੇ ਨੇ ਕਰ, ਜਿਹਨਾਂ ਸੇਵਾ ਵਾਲੇ ਵੀਰ ਨੇ ਖੜਨੀ ਆ ਉਹਨੇ ਵੀਹ ਵੀ ਕਰ ਲੈਣਾ ਵਾ।
ਵੱਡੀ ਵੈੜ ਆ ਤੇ ਦੋ
ਬਾਕੀ ਸੋਲਾਂ ਸਤਾਰਾਂ ਲੀਟਰ ਤਾਂ ਨਾਰਮਲ ਸੇਵਾ ਤੇ ਕਰ ਦੇ ਦੂਗੀ।
ਦੁੱਧ ਵੀ ਵੀਰੇ ਫੈਂਟ ਵਾਲਾ ਹੋਊ ਇਹਦਾ।
ਦੁੱਧ ਵੀ ਫੈਂਟ ਵਾਲਾ। ਹਾਂਜੀ, ਲੈ ਤੁਹਾਨੂੰ ਪਤਾ ਬੱਚੇ ਆ ਕਰਕੇ ਡੰਗਰ ਥੋੜੇ ਜਿਹੇ ਕਾਲੇ ਪੈ ਜਾਂਦੇ ਆ।
ਉਹ ਬੱਚਾ ਤੇ ਕਰਦਾ ਫਿਰ, ਤਾਜ਼ਾ ਸੂਇਆ ਪਸ਼ੂ ਤਾਂ ਬੱਚੇ ਦਾ ਤੇ ਕਰਦਾ ਜੀ।
ਹਾਂਜੀ ਹਾਂਜੀ
ਤਾਂ ਥਣ ਤੋਂ ਲੈ ਕੇ ਲੇਵੇ ਤਾਈਂ ਬਹੁਤ ਸਾਫ਼ ਆ।
ਬਿਲਕੁਲ ਬਿਲਕੁਲ ਵੀਰ ਜੀ, ਆਖ ਹੁਣ ਕਿੱਦਾਂ ਥੱਬਾ ਲਈ ਫੈਂਡੀ ਗਾ।
ਵੱਡੀ ਵੈੜ ਆ ਵੀਰੇ, ਬਿਲਕੁਲ ਫਾੜੀ ਵਾਲਾ ਲੇਵਾ ਆ ਗਿਆ।
ਹਾਂਜੀ ਹਾਂਜੀ, ਪਹਾੜੀ ਵਾਲਾ ਲੇਵਾ, ਬਾਕੀ ਚਵਾਈ ਵੀਰ ਜੀ ਇੱਕ ਨੰਬਰ, ਭੂਰ ਛੱਡੇ ਦੀ ਗਾਰੰਟੀ ਹੋਊਗੀ, ਕੋਈ ਭੂਰ ਛੱਟਾ ਨਹੀਂ ਹੋਊਗਾ, ਥਣ ਵਾਧ ਘਾਟ ਦੀ ਗਾਰੰਟੀ ਹੋਊਗੀ।
ਕਿਆ ਬਾਤ ਹੈ। ਹਾਂਜੀ,
ਹਾਂ, ਥੋੜੀ ਜਿਹੀ ਰੱਸੀ ਪਾ ਕੇ ਵੱਛੀ ਨੂੰ ਭਾਵੇਂ ਦੋ ਜਣੇ ਬਹਿ ਜਾਣ, ਭਾਵੇਂ ਤਿੰਨ ਜਣੇ ਬਹਿ ਜਾਣ, ਜਿਹੜਾ ਮਰਜ਼ੀ ਬਹਿ ਜਾ ਦੋਵਾਂ ਪਾਸਿਆਂ ਤੋਂ।
ਠੀਕ ਹੈ ਜੀ, ਬਿਲਕੁਲ
ਇਹ ਵੀ ਹੈ ਭਾਵੇਂ ਵੀਰ ਕੋਈ ਭੈਣ ਚੋਏ, ਭਾਵੇਂ ਵੀਰ ਚੋਏ, ਕੋਈ ਜਿਹੜਾ ਮਰਜ਼ੀ ਚੋਏ ਰੱਸੀ ਪਾ ਕੇ।
ਬਿਲਕੁਲ ਸੋਹਣੀ ਵੈੜ ਆ, ਕੱਦ ਕਾਠ ਦੀ ਵੀਰੇ।
ਹਾਂਜੀ ਹਾਂਜੀ,
ਮੁੱਲ?
ਮੁੱਲ ਵੀਰ ਜੀ ਦੇ ਦਈਏ ਸੱਤਰ ਦੀ?
ਠੀਕ ਆ ਵੀਰੇ।
ਨਹੀਂ, ਸੱਤਰ ਦੀ ਨਾ ਦਈਏ, ਛੋਟਾ ਮੁੱਲ ਕਰਨਾ ਆਪਾਂ ਜਿਹੜਾ ਪਹਿਲੇ ਫੋਨ ਤੇ ਜਾਣ ਵਾਲੀ ਬਣੇ।
ਹਾਂਜੀ ਹਾਂਜੀ, ਬਿਲਕੁਲ।
ਪੈਂਹਠ ਦੀ ਦੇ ਦਈਏ,
ਮਾਨਤਨ ਵੀਰੇ,
ਸੱਠ ਦੀ ਦੇ ਦਈਏ?
ਕਿਆ ਬਾਤ ਹੈ। ਵੇਖੋ ਵੀਰੇ, ਬਾਕੀ ਨਾਣਾ ਨੂਣਾ ਵਾਨੇ ਤੇ ਥਣ ਦੀ ਕੁਆਲਿਟੀ ਤੇ ਵੀਰੇ ਸੱਠ ਚ ਮਾਨਤਨ ਹੋ ਜੂ,
ਨਹੀਂ ਸਰ ਵੀਰ ਜੀ, ਸੱਠ ਦੀ ਵੀ ਨਹੀਂ ਦੇਣੀ, ਦੀਵਾਲੀ ਆਫਰ ਹੀ ਕਰ ਦੇਣਾ ਵਾ, ਵੀਰ ਭਰਾ ਕੋ ਸੌਦੇ ਜਣਾ ਪਏ।
ਦੋ ਛੱਡ ਦਿਓ।
ਪਚਵੰਜਾ ਹਜ਼ਾਰ ਦੀ ਜੈਸ ਨੂੰ ਵੈੜ ਦੇਣੀ ਵੀਰ ਜੀ, ਤਾਜੀ ਸੂਈ ਵੈੜ ਤੇ ਪਚਵੰਜਾ ਹਜ਼ਾਰ ਦੀ ਵੱਡੀ ਵੈੜ।
ਕਿਆ ਬਾਤ ਹੈ, ਪਚਵੰਜਾ ਹਜ਼ਾਰ ਦੀ ਵੱਡੀ ਵੈੜ,
ਬੇਲ ਕੋਈ ਵੀ ਚੈੱਕ ਕਰ ਲੇ, ਹਾਈਟ ਚੈੱਕ ਕਰ ਲੇ, ਥਾਣ ਭਾਂਡੇ ਵਾਲੀ, ਚਵਾਈ ਦੀ ਗਾਰੰਟੀ ਹੋਊ ਆਪਣੀ।
ਥਣ ਭਾਂਡੇ ਵਾਲੀ। ਠੀਕ ਆ ਵੀਰੇ, ਸਾਫ ਸੁਥਰੀ ਵੈੜ ਵੀਰੇ, ਸੋਹਣੀ, ਪਚਵੰਜਾ ਹਜ਼ਾਰ ਦੀ ਵੱਡੀ ਵੈੜ।
ਹਾਂਜੀ ਹਾਂਜੀ, ਸਾਫ ਸੁਥਰੀ ਵੈੜ। ਹਾਂਜੀ,
ਦੂਜੇ ਨੰਬਰ ਤੇ ਵੀਰੇ
ਦੂਜੇ ਨੰਬਰ ਤੇ ਆ ਗਈ ਜੀ ਗੱਬਣ ਵੈੜ ਏ, ਦੰਦੋਂ ਅਜੇ ਛਿੱਗੀ ਆ, ਦੂਜਾ ਸੂਆ ਜੇ, ਤੇ ਪੰਜ ਚਾਰ ਦਿਨ ਲੈ ਜਾਣੇ ਵੈੜ ਨੇ ਜੀ।
ਕਿੰਨਾ ਟਾਈਮ ਖੜਦੀ ਵੀਰੇ? ਹਾਂਜੀ, ਗੁਲਾਬੀ ਥਣ ਆ ਗਿਆ, ਖੋਲ ਵੀਰੇ।
ਗੁਲਾਬੀ ਥਾਣ ਵਧੀਆ, ਠੰਡੀ ਧੀਰੀ ਬਹੁਤ ਹੈ ਜੀ,
ਤਾਂ ਵੇਖੋ ਵੀਰੇ, ਉਹ ਬਾਕੀ ਵੱਡੀ ਵੈੜ ਆ, ਕੱਦ ਕਾਠ ਵਾਲੀ, ਥਣ ਬੜਾ ਪਿਆਰਾ ਲੱਗਿਆ।
ਥਾਣ ਬਹੁਤ ਪਿਆਰਾ ਲੱਗਾ। ਹਾਂਜੀ,
ਤੋਰੋ ਵੀਰੇ। ਵੇਖੋ ਵੀਰੇ, ਵੱਡੀ ਵੈੜ, ਕੱਦ ਕਾਠ ਵਾਲੀ ਆ, ਲੇਵੇ ਲੂਵੇ ਦੀ ਬਹੁਤ ਸਾਫ ਆ, ਚੈੱਕ ਕਰ ਲਓ ਵੀਰੇ। ਇੱਕ ਹਫਤਾ ਲੈ ਜੂ।
ਹਫਤਾ ਨਹੀਂ ਵੀਰ ਜੀ, ਘੱਟ ਖੜੂਗੀ, ਦੋ ਚਾਰ ਦਿਨ ਹੀ ਖਾਣੇ ਆ।
ਠੀਕ ਆ ਜੀ।
ਹਾਂਜੀ ਹਾਂਜੀ,
ਵੀਰੇ ਦੁੱਧ ਇਹ ਇਹ ਕਿੰਨਾ ਚਵਾ ਜੂ?
ਵਧੀਆ ਦੁੱਧ ਭਰੂ ਵੀਰ ਜੀ, ਚੌਦਾਂ ਪੰਦਰਾਂ ਲੀਟਰ ਤੇ ਪਿਛਲੇ ਸੂਏ ਵੈੜ ਨੇ ਦੁੱਧ ਦਿੱਤਾ ਵਾ, ਇਹਨੂੰ ਵੀ ਸੋਲਾਂ ਸਤਾਰਾਂ ਲੀਟਰ ਦੁੱਧ ਕੀ ਆਂਦਾ ਜੀ। ਵੇਖੋ ਜਿੱਦਾਂ ਦਾ ਥਣ ਲੱਗਾ, ਗੁਲਾਬੀ ਥਣ, ਕਿੱਡਾ ਕਿੱਡਾ ਵਧੀਆ ਥਣ ਲੱਗਾ। ਆਖੋ ਇਹ ਵੀ ਕੱਦ ਵਜਨ ਵੇਖੋ, ਹਾਈਟ ਵੇਖੋ ਗਾਂ ਦੀ, ਤੇ ਠੰਡੀ ਧੀਰੀ।
ਕਿਆ ਬਾਤ ਹੈ, ਸਿਰਾ ਵੈੜ ਆ। ਠੀਕ ਆ ਜੀ। ਵੀਰੇ ਇਹਦਾ ਮੁੱਲ?
ਮੁੱਲ ਵੀਰ ਜੀ ਛੋਟੇ ਛੋਟੇ ਕਰਨੇ ਆਪਾਂ,
ਹਾਂਜੀ
ਜਿਹੜਾ ਵੀਰ ਭਰਾ ਫੋਨ ਕਰੇ ਤਾਂ ਗਾਂ ਬਸ ਆਪਣੇ ਘਰੇ ਮੰਗਾਏ।
ਹਾਂਜੀ,
ਹਾਂਜੀ, ਇਹ ਵੀ ਪੈਂਹਠ ਦੀ ਦੇ ਦਈਏ।
ਛੋੜ ਕਰ ਦਿਓ ਵੀਰੇ।
ਮੁੱਲ ਕਰਨ ਨੂੰ ਵੀਰ ਜੀ ਭਾਵੇਂ ਸੱਤਰ ਕਰ ਲਓ, ਪੈਂਹਠ ਕਰ ਲਓ, ਸੱਠ ਦੀ ਵੀ ਨਹੀਂ ਦੇਣੀ ਆਪਾਂ ਇਹ।
ਕਿੰਨੇ ਦੀ ਵੀਰੇ?
ਇਹ ਵੀ ਜੈਸ ਨੂੰ ਪਚਵੰਜਾ ਹਜ਼ਾਰ ਦੀ,
ਕਿਆ ਬਾਤ ਹੈ, ਵੱਡੀ ਵੈੜ ਵੀਰਿਓ, ਚੈੱਕ ਕਰ ਲਿਓ, ਥਣ ਲੇਵੇ ਤੋਂ ਲੈ ਕੇ ਤੇ ਫੇਸ ਤੱਕ ਕੁਆਲਿਟੀ, ਕੱਦ ਕਾਠ ਦੀ ਬਹੁਤ ਸੋਹਣੀ ਵੈੜ ਆ, ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਦੀ। ਉਹ ਚੋਂ ਵੀਰ ਭਰਾ ਕੋਈ ਫੋਨ ਲਾਏ ਮੋੜ ਦੇਣੀ, ਸਿਰਫ ਸੌਦੇ ਚ ਨਾ ਪਏ, ਛੋਟ ਹੀ ਹੋਣੀ ਜਿਹੜੀ ਥੋੜੀ ਥੋੜੀ ਛੋਟ ਹੀ ਹੋਣੀ ਜੇ।
ਬਿਲਕੁਲ ਬਿਲਕੁਲ ਜਾਇਜ਼ ਰੇਟ ਆ ਵੀਰੇ,
ਹਾਂਜੀ ਹਾਂਜੀ, ਕਿਉਂਕਿ ਮੁੱਲ ਤੁਹਾਨੂੰ ਪਤਾ ਛੋਟੇ ਛੋਟੇ ਮੁੱਲ ਕੀਤੇ ਆ।
ਨੋਰਮਲ ਆ।
ਇਦਾਂ ਦੀਆਂ ਵੈੜਾਂ ਹੁਣ ਲੋਕੀ ਆਮ ਪੈਂਹਠ ਦੀ ਸੱਤਰ ਦੀ ਪਾਈ ਜਾਂਦੇ ਵੀਡੀਓ ਦੇ, ਆਪਾਂ ਉਹ ਮੁੱਲ ਪਾਏ ਜਿਹੜੇ ਵੀਰ ਭਰਾ ਨੂੰ ਕਿਸੇ ਨੂੰ ਮੁਸ਼ਕਲ ਨਾ ਹੋਏ ਲੈਣ ਲੱਗਿਆ ਵੀ।
ਬਿਲਕੁਲ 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 ਵੀਰੇ, ਜਾਇਜ਼ ਰੇਟ ਆ, ਪਚਵੰਜਾ ਪਚਵੰਜਾ ਹਜ਼ਾਰ ਦੀ ਆ ਵੀਰੇ ਵੱਡੀਆਂ ਵੈੜਾਂ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ ਵੀਰੇ, ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਵੀਰ ਜੀ ਵੈੜ ਗੱਭਣ ਆ, ਇਹ ਵੀ ਹਫਤਾ ਲੈ ਜੂ ਵੈੜ, ਠੰਡੀ ਧੀਰੀ ਬਹੁਤ ਜ਼ਿਆਦਾ ਇਹ ਵੀ, ਤੇ
ਹਾਂਜੀ, ਕਿੰਨਾ ਟਾਈਮ ਖੜ ਜੇ? ਹਫਤਾ ਇੱਕ ਵੀਰੇ?
ਹਫਤਾ ਲੈ ਜਾਣਾ ਵਸ਼ੀ ਨੇ ਵੀਰ ਜੀ।
ਖੋਲ ਵੀਰੇ ਖੋਲ।
ਇਹ ਵੀ ਆਪਾਂ
ਤਾਂ ਵੇਖੋ ਵੀਰੇ, ਉਹ ਪ੍ਰਿੰਟ ਪ੍ਰਿੰਟ ਚੈੱਕ ਕਰ ਲਓ ਵੈੜ ਦਾ। ਪਹਿਲਾ ਸੂਆ ਵੀਰੇ?
ਸ਼ਕੀਨ ਬਹੁਤ ਹੈ ਵੈੜ।
ਪਹਿਲਾ ਸੂਆ, ਦੂਜਾ।
ਨਹੀਂ, ਸੂਆ ਦੂਜਾ ਵੀਰ ਜੀ, ਸੂਆ ਦੂਜਾ।
ਤਾਂ ਸੋਹਣੀ ਸਕੀਨ ਵੈੜ ਆ ਗਈ ਵੀਰੇ,
ਸ਼ਕੀਨ ਬੜੀ ਵੈੜ, ਥੋੜੀ ਜੀ ਕੈਮਰੇ ਕਰਕੇ ਕਾਹਲੀ ਪੈਣ ਡਈ ਆ।
ਬਿਲਕੁਲ। ਰੰਗ ਰੁੰਗ ਬਹੁਤ ਆ ਵੈੜ ਦਾ ਵੀਰਿਓ, ਤਾਂ ਲੇਵਾ ਲੂਵਾ ਵੀ ਚੰਗਾ ਲੱਗਿਆ। ਪਹਿਲਾ ਸੂਆ ਸੋਹਣੀ ਆ।
ਨਹੀਂ, ਦੂਜਾ ਵੀਰ ਜੀ, ਦੂਜਾ ਸੂਆ, ਦੂਜਾ ਦੂਜਾ ਸੂਆ ਦੂਜਾ ਜੀ।
ਦੂਜਾ? ਠੀਕ ਆ ਜੀ, ਸੂਆ ਦੂਜਾ ਆ ਗਿਆ ਵੀਰੇ।
ਹਾਂਜੀ, ਲੈ ਵੱਡੀ ਵੈੜ ਕੱਦ ਵਿੱਚ
ਵੱਡੀ ਕੱਦ ਕਾਠ ਵਾਲੀ ਆ ਵੀਰੇ, ਰੰਗ ਬਾਜ ਆ ਗਈ। ਤਾਂ ਪ੍ਰਿੰਟ ਪ੍ਰਿੰਟ ਵੀ ਚੰਗਾ ਵੀਰੇ। ਵੀਰੇ ਕਿਵੇਂ ਬਰੀਡ ਆ ਗਈ ਆ, ਦੁੱਧ ਫਿਰ ਚੰਗਾ ਚਵਾਜੂ ਵੈੜੇ?
ਦੁੱਧ ਤਾਂ ਹਾਂਜੀ ਚਵਾਉਣਾ ਚਵਾਉਣਾ ਇਹਨੇ, ਵੇਖੋ ਕਾਲੀ।
ਬਰੀਡ ਆ ਹਨਾ।
ਚਲੋ ਕੋਈ ਨਹੀਂ, ਉਹ
ਤਾਂ ਵੀਰੇ ਇੱਕ ਹਫਤਾ ਬਾਕੀ ਆ।
ਹਫਤਾ ਬਾਕੀ ਵੀਰ ਜੀ ਅਜੇ।
ਠੀਕ ਆ, ਸੋਹਣੀ ਵੈੜ ਆ ਗਈ ਵੀਰੇ ਹਨਾ। ਕਿੱਲੇ ਵੱਜਾ ਪਸ਼ੂ ਵੀ ਸੋਹਣਾ ਲੱਗਦਾ,
ਠੰਡੀ ਠੰਡੀ ਬਹੁਤ ਆ, ਸਿਰਫ ਕੈਮਰੇ ਕਰਕੇ ਕਾਹਲੀ ਪੈਂਦੀ, ਉਦਾਂ ਕੋਈ ਚੱਕਰ ਨਹੀਂ, ਭਾਵੇਂ ਜਿੱਦਾਂ ਕੋਈ ਮਰਜ਼ੀ ਬਹਿ ਜਾ। ਆਖੋ ਠੰਡੀ ਬਹੁਤ ਹੈ ਵੈੜ ਆ, ਭਾਵੇਂ ਆਖੋ ਜਿੱਦਾਂ ਮਰਜ਼ੀ ਬੈਠੇ ਰਹੋ।
ਥਣ ਵੀ ਬੜਾ ਪਿਆਰਾ ਲੱਗਿਆ ਵੀਰੇ ਇਹਨੂੰ, ਸਹੀ ਥਣ ਬੰਨਾ ਹਨਾ।
ਗੁਲਾਬੀ ਥਣ ਜੇ ਤੇ ਥਣ ਕੱਢਣਾ ਵੈੜ ਨੇ। ਹਾਂਜੀ ਹਾਂਜੀ,
ਤਾਂ ਸੋਹਣੀ ਵੈੜ ਆ ਗਈ। ਤਾਂ ਵੇਖੋ ਵੀਰੇ, ਐ ਗਾਡਰ ਵਾਂਗੂ ਉੱਪਰੋਂ ਵੀ ਸਿੱਧੀ ਸੱਦੀ ਆ, ਪ੍ਰਿੰਟ ਬਹੁਤ ਚੰਗਾ, ਬਰੀਡ ਬਹੁਤ ਆ।
ਬਿਲਕੁਲ ਸਿੱਧੀ ਵਸ਼ੀ ਜੇ, ਬਿਲਕੁਲ ਜੀ।
ਤਾਂ ਦੁੱਧ ਵੀ ਚੰਗਾ ਚਵਾਜੂ ਵੀਰੇ।
ਦੁੱਧ ਵੀ ਵੀਰ ਜੀ ਪੰਦਰਾਂ ਸੋਲਾਂ ਲੀਟਰ ਇਹੋ ਜਿਹੀ ਵੈੜ ਨੂੰ ਕੀ ਆਂਦਾ ਵਾ।
ਮੁੱਲ ਵੀਰੇ?
ਮੁੱਲ ਵੀਰ ਜੀ ਇਹਦਾ ਵੀ ਛੋਟਾ ਜਿਹਾ ਹੀ, ਪੈਂਹਠ ਦੀ ਦੇ ਦਈਏ।
ਹਾਂਜੀ, ਮਾਂ ਤਨ ਵੀਰੇ।
ਨਹੀਂ, ਪੈਂਹਠ ਦੀ ਨਾ ਦਈਏ, ਸੱਠ ਦੀ ਦੇ ਦਈਏ।
ਹਾਂਜੀ,
ਤੇ ਹੋਰ ਕਰਦੀ ਮਾਤਾ ਤੋਹਫੇ ਤੋਹਫੇ ਕਰਨੇ ਦੀਵਾਲੀ ਵਾਲੇ।
ਕਿੱਥੋਂ ਕੱਢ ਕੱਢ ਲਿਆਉਂਦੇ ਇਹੋ ਜਿਹੇ ਤੋਹਫੇ? ਜੈ ਜੀ ਲਿਆਉਂਦੇ ਹੋ। ਸੱਠ ਚੋਂ ਵੀ ਕਰ ਦੋ, ਛੋਟ ਕਰ ਦੋ। ਚਲੋ
ਵੀਰ ਜੀ ਇਹ ਵੀ ਜੈਸ ਨੂੰ ਪਚਵੰਜਾ ਹਜ਼ਾਰ ਦੀ ਵੈੜ ਆ।
ਇੱਥੇ ਰੱਖੋ, ਰੇਟ ਚੈੱਕ ਕਰ ਲਓ ਵੀਰਿਓ।
ਤਿੰਨੇ ਵੈੜਾਂ ਜਿਹੜੀ ਕੋਈ ਮਰਜ਼ੀ ਛਾਂਟ ਲੇ,
ਵੱਡੀਆਂ ਵੈੜਾਂ ਸੋਹਣੀਆਂ ਸੁਨੱਖੀਆਂ, ਪਚਵੰਜਾ ਪਚਵੰਜਾ ਹਜ਼ਾਰ। ਤਾਂ ਵੀਰੇ ਜੇ ਕੋਈ ਤਿੰਨੇ ਪਾਲੂ, ਮਾਂ ਤਨ ਖੁੱਲਾ।
ਹੋਰ ਹੋਰ ਮਾਨਤਾਨ ਕਰ ਦਾਂਗੇ। ਬਾਕੀ ਆਹ ਵਸ਼ੀ ਤਿਆਰ ਕਰਕੇ ਵਸ਼ੀ ਪੈਂਹਠ ਹਜ਼ਾਰ ਦੀ ਆ, ਸਾਂਭ ਛੱਡਤੀ ਆ, ਸਾਰੀ ਸਾਂਭ ਛੱਡਤੀ।
ਕੀ ਬਾਤ ਹੈ। ਹਾਂਜੀ ਬਿਲਕੁਲ
ਵੀਰ ਭਰਾ ਕੋਈ ਯਾਦ ਕਰੇ ਵੀ ਵਾਕਈ ਕਿਸੇ ਆਨਲਾਈਨ ਵੀ ਮਾਲ ਮੰਗਾਇਆ ਇਹ। ਬਾਕੀ ਥਣਾ ਥੁਣਾ ਦੀ ਸਾਰੇ ਮਾਲ ਦੀ ਗਰੰਟੀ ਹੋਏਗੀ।
ਬਿਲਕੁਲ, ਓਕੇ ਵੀਰੇ।
ਹਾਂਜੀ ਹਾਂਜੀ,
ਵੇਖੋ ਵੀਰੇ, ਰੇਟ ਜਮਾਂ ਹੀ ਜਾਇਜ਼ ਆ ਤਿੰਨਾਂ ਵੈੜਾਂ ਦਾ ਪਚਵੰਜਾ ਹਜ਼ਾਰ। ਇੱਕ ਬੇਨਤੀ ਹੈ ਵੀਰਾਂ ਨੂੰ ਕਿ ਵੀਰੇ ਕੱਦ ਦੀਆਂ ਛੋਟੀਆਂ ਨਾ ਮੰਨ ਕੇ ਚੱਲਿਓ, ਵੱਡੀਆਂ ਵੈੜਾਂ ਨੇ ਤੇ ਥਣ ਥੁਣ ਪਿਆਰੇ ਲੱਗੇ ਆ। ਤੁਸੀਂ ਦੂਰੋਂ ਵੀ ਚੱਲ ਕੇ ਆਉਂਦੇ ਹੋ, ਤੁਸੀਂ ਵੈੜਾਂ ਛੱਡ ਕੇ ਨਹੀਂ ਵੀਰੇ ਜਾਂਦੇ। ਬਾਕੀ ਆਇਆ ਗਿਆ ਵੀਰਾਂ ਦਾ ਪੂਰਾ ਮਾਨ ਸਤਿਕਾਰ ਹੋਊ ਵੀਰੇ।
ਬਿਲਕੁਲ ਬਿਲਕੁਲ ਵੀਰ ਜੀ, ਦੂਰੋਂ ਆਏ ਕੋਈ ਚੱਲ ਕੇ ਆਏ, ਰਾਤ ਰਹਿਣਾ ਹੋਏ ਵੀਰ ਭਰਾ ਨੇ, ਜਿੱਦਾਂ ਦੀ ਰੋਟੀ ਆਪ ਖਾਵਾਂਗੇ ਉਦਾਂ ਦੀ ਜ਼ਰੂਰ ਖਵਾਲਾਂਗੇ।
ਬਿਲਕੁਲ। ਵੇਖੋ ਵੀਰੇ, ਬੇਚਿੰਤ ਬੇਫਿਕਰ ਹੋ ਕੇ ਆਇਓ।
ਹਾਂਜੀ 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 ਹਾਂਜੀ, ਬਿਲਕੁਲ।
ਤਾਂ ਵੀਰੇ ਵੱਡੀ ਵੈੜ ਆ ਗਈ ਜਿਹੜੀ ਫਿਰ
ਇੱਕ ਵੱਡੀ ਵਹਿੜ ਆ ਗਈ ਵੀਰ ਜੀ ਵੀਹ ਪਲੱਸ ਵਾਲੀ।
ਤੋਹਫਾ ਹੀ ਆ ਵੀਰੇ।
ਵੇਖੋ ਤੋਹਫਾ ਥਣ ਕਿਹੜਾ ਲੱਗਾ ਵਹਿੜ ਨੂੰ, ਵੇਖੋ ਐਨ ਮਾੜਾ ਜਿਹਾ ਵਿਖਾ ਲਿਓ।
ਮੱਝਾਂ ਮੱਝਾਂ ਵਾਲਾ ਥਣ ਆ ਗਿਆ ਵੀਰੇ।
ਮੱਝਾਂ ਵਾਲਾ ਥਣ ਤੇ ਚਵਾਈ ਜਿੱਦਾਂ ਮੋਟਰ ਲੱਗੀ ਹੁੰਦੀ ਆ।
ਤਾਜੀ ਸੂਈ ਵੀਰੇ,
ਇਹ ਤਾਜੀ ਸੂਈ, ਇਹ ਵੀ ਸਵੇਰੇ ਅੱਜ ਸੂਈ ਜੇ, ਅੱਜ ਸਵੇਰੇ ਸੂਈ, ਇੱਕੋ ਚਵਾਈ ਹੋਈ ਵਹਿੜ ਦੀ ਅਜੇ, ਤੇ ਦੂਜੀ ਚਵਾਈ ਹੁਣ ਹੋਣੀ ਆ।
ਅੱਜ ਸਵੇਰੇ।
ਮਗਰ ਇਹਦੇ ਬੱਚਾ ਇਹਨੇ ਵੱਛਾ ਪਾਇਆ ਜੀ।
ਖੋਲੋ ਵੀਰੇ, ਤੋਰਾ ਵਿਖਾਈਏ।
ਹਾਂਜੀ, ਵੱਡੀ ਵਹਿੜ ਤੇ
ਤਾਂ ਵੀਰੇ ਇਹਦਾ ਕੋਈ ਰਿਕਾਰਡ ਦੱਸ ਦਿਓ ਪਿਛਲੇ ਸੂਏ ਦਾ।
ਰਿਕਾਰਡ ਵੀਰ ਜੀ ਘਰ ਵਾਲਿਆਂ ਕੋ ਜਿੰਨਾ ਕੋ ਲਈ ਉਹਦਾ ਨਹੀਂ ਚੌਵੀ ਪੰਜੀ ਲੀਟਰ ਦੁੱਧ ਚੋਇਆ ਗਾਂ ਕੋ।
ਹਾਂਜੀ
ਤੇ ਵੇਖੋ ਆਪਾਂ ਹੁਣ ਜਿਹੜੀ ਆਇਆ ਮੌਕੇ ਤੇ ਆਪਾਂ ਤੇ ਪਿੱਕੋ ਡੰਗ ਚੋਈ ਹੈ ਜੇ।
ਬਿਲਕੁਲ, ਦੁੱਧ ਵੀਰਾਂ ਦੇ ਪਾਈ ਦਾ ਗਾੜੀ।
ਹੁਣ ਦੁੱਧ ਸੇਵਾ ਲੇਵਾ ਦੇ ਇਧਰੋਂ ਥਣ ਵੇਖੋ।
ਵੇਖੋ ਹੁਣ ਇਹਨੇ ਲੇਵਾ, ਥਣ ਦੀ ਕੁਆਲਿਟੀ, ਕੱਦ ਕਾਠ, ਤਾਂ ਵੀਰੇ ਬਰੀਡ ਨੇ ਦੱਸਤਾ ਕਿੰਨੇ ਦਿਨਾਂ ਦੁੱਧ ਵੀਰੇ ਤੁਹਾਡੇ ਪਾਈ ਦਾ।
ਹਾਂਜੀ, ਆਹ ਹੁਣ ਆਹ ਥਣ ਨੇ ਦੁੱਧ ਨਹੀਂ ਦੇਣਾ ਤੇ ਵੇਖੋ ਕਿਹੜੇ ਥਣ ਨੇ ਦੁੱਧ ਦੇਣਾ। ਆਖੋ ਆਖੋ ਕਿਹੜਾ ਥਣ ਲੱਗਾ ਗਾਂ ਨੂੰ, ਚੌਹਾਂ ਨੁੱਕਰਾਂ ਦੇ ਕੱਲਾ ਕੱਲਾ ਲੱਗਾ।
ਇਹ ਮਈਆਂ ਵਾਲਾ ਥਣ ਆ ਗਿਆ, ਚੰਗਾ ਸਪੈਸ਼ਲ ਥਣ ਲੱਗਿਆ ਵੀਰੇ।
ਹਾਂਜੀ ਹਾਂਜੀ, ਚਲੋ
ਖੋਲ ਵੀਰੇ, ਤੋਰਾ ਵਿਖਾਈਏ। ਤਾਂ ਬਾਕੀ ਵੇਖੋ ਵੀਰੇ, ਚੰਗੇ ਰਿਕਾਰਡ ਵਾਲੀ ਆ।
ਤਾਜੀ ਸੂਈ ਬਿਲਕੁਲ।
ਥਣ ਤੋਂ ਲੈ ਕੇ ਲੇਵੇ ਤੋਂ ਫੇਸ ਤੋਂ ਲੈ ਕੇ ਠੀਕ ਹੈ ਜੀ,
ਬਾਕੀ ਵੀਰ ਜੀ ਜੇਰ ਦੀ ਗਰੰਟੀ ਹੋਏਗੀ ਆਪਣੀ, ਕੋਈ ਇਹ ਵੀਰ ਭਰਾ ਟੈਨਸ਼ਨ ਨਾ ਲਏ, ਜੇਰ ਦੀ ਆਪਣੀ ਗਰੰਟੀ, ਉਹ ਮੇਰੇ ਘਰੇ ਸੂਈ ਆ।
ਫੁੱਲ ਕੁਆਲਿਟੀ ਆ ਵੀਰੇ।
ਫੁੱਲ ਕੁਆਲਿਟੀ, ਵੱਡੀ ਗਾਂ, ਕੱਦ ਵਜਨ ਬਹੁਤ।
ਥਣ ਤੋਂ ਲੈ ਕੇ ਲੇਵੇ ਤੋਂ ਵੀਰੇ ਫੇਸ ਤਾਈਂ ਟੌਪ ਕਲਾਸ ਆ। ਕੱਦ ਕਾਠ ਦੀ ਗੱਲ ਕਰੀਏ ਤਾਂ ਭਾਰੇ ਪੱਲੇ ਜਾਂ ਬਾਕੀ ਵੀਰੇ ਉਹ ਪਿੱਠ ਪੁੱਠ ਵੇਖੋ, ਮਈਆਂ ਵਾਂਗੂ ਪਿੱਠ ਲੱਗੀ ਹਨਾ ਵੀਰੇ।
ਹਾਂਜੀ ਹਾਂਜੀ
ਤਾਂ ਚੰਗੇ ਰਿਕਾਰਡ ਵਾਲੀ ਆ, ਲੇਵਾ ਬਹੁਤ ਸ਼ਾਨਦਾਰ ਲੱਗਿਆ ਵੀਰੇ। ਇਹੋ ਜਿਹਾ ਪਸ਼ੂ ਕਿੱਲੇ ਵੱਜਿਆ ਵੀ ਸੋਹਣਾ ਲੱਗਦਾ ਹਨਾ,
ਬਿਲਕੁਲ ਬਿਲਕੁਲ ਵੀਰ ਜੀ, ਜਿੱਥੇ ਦੋ ਰੱਖਣੀਆਂ ਕੱਲੀ ਡੱਕੇ ਲਾ ਦਊਗੀ।
ਕੱਲੀ ਰੱਖੇ ਹਨਾ।
ਬਾਕੀ ਥਣ ਜਿਹੜਾ ਇਹਨੂੰ ਲੱਗਾ ਨਾ, ਆਮ ਗਾਂ ਨੂੰ ਥਣ ਨਹੀਂ ਲੱਭਦਾ।
ਹਾਂਜੀ, ਨਹੀਂ ਲੱਭਦਾ ਮਿਲਦਾ ਵੀਰੇ ਬਿਲਕੁਲ।
ਭਲੇ ਬੱਚਿਆਂ ਕਰਕੇ ਥੋੜੇ ਥੋੜੇ ਜਾਨਵਰ ਕਾਲੇ ਪੈਣ ਡੇ ਆ।
ਵੱਡੀ ਵੈੜ ਆ ਜੀ।
ਹਾਂਜੀ ਹਾਂਜੀ,
ਤੇ ਕਿੰਨਾ ਲੇਵਾ ਵੀਰੇ ਗਾਂਹ ਨੂੰ ਉਹਨਾਂ ਪਛਾਣ ਨੂੰ ਬਣਿਆ।
ਉਹਨਾਂ ਹੀ ਪਛਾਣ ਨੂੰ। ਹਾਂਜੀ,
ਇੱਕ ਹੁੰਦੀ ਥੱਬੇ ਵਾਲੀ, ਇੱਕ ਹੁੰਦੀ ਪੰਡਾਂ ਵਾਲੀ ਵੈੜ, ਉਹ ਆ ਵੀਰੇ। ਚੈੱਕ ਕਰੋ ਇੱਕ ਵਾਰੀ ਲਾਗੇ ਤੋਂ, ਲੇਵਾ ਚੈੱਕ ਕਰ ਲਓ, ਐ ਫੁੱਟ ਫੁੱਟ ਪਛਾਣ ਨੂੰ ਚੜੀ। ਤਾਂ ਵੀਰੇ ਇਹਦਾ ਮੁੱਲ ਕੀ ਕਰ ਦੇਣਾ?
ਮੁੱਲ ਤੇ ਵੀਰ ਜੀ ਆਪਾਂ ਵੀਡੀਓ ਵੇਖੀ ਦੀਆਂ ਇਹੋ ਜਿਹੀਆਂ ਵੱਛੀਆਂ ਦਾ ਲੋਕੀ ਲੱਖ ਵੀ ਮੰਗ ਲੈਂਦੇ ਆ, ਇੱਕ ਦਸ ਵੀ ਮੰਗੀ ਜਾਂਦੇ ਆ।
ਹਾਂਜੀ,
ਮੈਂ ਫੇਰ ਆਨਾ ਵੀ ਵੀਰ ਭਰਾ ਨੇ ਜਿਹਨੇ ਲੈਣੀ ਆ, ਦੂਜੇ ਚੈਨਲਾਂ ਦੇ ਵੀਡੀਓ ਕੱਢ ਕੇ ਵੇਖੇ, ਸਾਡੇ ਮੁੱਲ ਵੇਖੇ, ਦੂਜੇ ਚੈਨਲਾਂ ਦੇ ਮੁੱਲ ਵੇਖੇ ਕੀ ਪਾਏ ਵੀਰਾਂ ਨੇ।
ਬਿਲ ਬਿਲ ਬਿਲਕੁਲ ਬਿਲਕੁਲ
ਆਹ ਵੱਛੀ ਦਾ ਹੁਣ ਹੋਰ ਕੇਕ ਹੁੰਦੀ ਤਾਂ ਉਹਨੇ ਲੱਖ ਮੁੱਲ ਕਰਨਾ ਸੀ।
ਬਿਲਕੁਲ।
ਆਪਾਂ ਨਾ ਲੱਖ ਕਰਨਾ, ਨਾ ਨੱਬੇ ਕਰਨਾ, ਨਾ ਅੱਸੀ ਕਰਨਾ,
ਹਾਂਜੀ,
ਪਝੱਤਰ ਹਜ਼ਾਰ ਦੀ ਗਾਂ ਦੇਣੀ ਵੀ ਜੀ, ਕੋਈ ਸੌਦੇ 'ਚ ਨਾ ਪਏ।
ਛੋੜ ਛੱਪਾ।
ਛੋੜ ਛੱਪਾ ਹੋਣਾ ਥੋੜਾ ਬਹੁਤਾ ਜਿੰਨਾ ਵੀ ਹੋਣਾ, ਹੋਰ ਕਰ ਦਈਏ ਮਾਨਤਾਨ ਜੈਸ ਨੂੰ ਕਰ ਦਈਏ।
ਹਾਂਜੀ,
ਬਹੱਤਰ ਹਜ਼ਾਰ ਦੀ ਵੀਰ ਜੀ ਗਾਂ ਦੇ ਦੇਣੀ ਆ।
ਬਹੱਤਰ ਦੀ।
ਬਹੱਤਰ ਹਜ਼ਾਰ ਦੀ ਕੋਈ ਦਿੰਦਾ ਨਹੀਂ ਇਦਾਂ ਦੀ ਗਾਂ, ਇਦਾਂ ਦੀ ਆਖੋ ਥਾਣ ਕਿਹੜਾ ਲੱਗਾ ਵਾ ਤੇ ਕਿੱਦਾਂ ਲਈ ਫੈਂਡੀ, ਥੱਬੇ ਲਈ ਫੈਂਡੀ, ਤੇ ਬਹੱਤਰ ਹਜ਼ਾਰ ਦੀ ਜੈਸ ਨੂੰ ਕਰ ਦੇਣੀ ਆ
ਵੇਖੋ ਵੀਰੇ, ਨਾ ਨੱਬੇ ਨਾ ਪਚਾਸੀ, ਹਾਂ ਨਾ ਬਹੱਤਰ ਹਜ਼ਾਰ ਦੀ ਵੱਡੀ ਵੈੜ ਆ ਵੀਰੇ। ਤਾਂ ਲੇਵੇ ਬਾਜ ਆ, ਥਣ ਤੋਂ ਲੈ ਕੇ ਫੇਸ ਤੋਂ ਲੈ ਕੇ। ਤਾਂ ਬਾਕੀ ਵੀਰੇ ਤਾਜੀ ਸੂਈ ਆ, ਦੁੱਧ ਤੁਹਾਡੀ ਸੇਵਾ ਦਾ। ਵੱਡੀ ਵੈੜ ਆ ਵੀਰੇ, ਚੰਗੇ ਰਿਕਾਰਡ ਵਾਲੀ ਆ, ਧੜੱਲੇਦਾਰ ਆ। ਤਾਂ ਵੀਰੇ ਹਾਂ ਨਾ ਹੋ ਗਈ ਹੁਣ ਬਹੱਤਰ ਦੀ ਸਿਰ।
ਬਹੱਤਰ ਹਜ਼ਾਰ ਦੀ ਵੀਰ ਜੀ ਜੈਸ ਨੋ ਹੀ, ਉਹਦੇ ਵਿੱਚੋਂ ਸਿਰਫ ਛੋਟ ਹੀ ਹੋਣੀ ਆ ਥੋੜੀ। ਕਹਿ ਪਝੱਤਰ ਦੀ ਅੱਸੀ ਦੀ ਵੇਚਦੀ ਦੀ ਵੱਛੀ ਇੱਥੇ ਵੇਚਦੀ ਦੀ ਆ, ਪਰ ਵੀਰ ਭਰਾ ਨੂੰ ਦੀਵਾਲੀ ਆਫਰ ਅਜੇ ਵੀ ਦੇ ਦੇਣੇ ਆ, ਕਿਉਂਕਿ ਬੜੇ ਵੀਰਾਂ ਨੇ ਫੋਨ ਕੀਤੇ, ਵੀਰ ਜੀ ਤੁਹਾਡੀ ਵੀਡੀਓ ਨਹੀਂ ਆਉਂਦੀ, ਵੀਡੀਓ ਨਹੀਂ ਆਉਂਦੀ।
ਕਿਆ ਬਾਤ ਹੈ, ਬਿਲਕੁਲ, ਕਿਆ ਬਾਤ ਹੈ, ਬਿਲਕੁਲ।
ਉਹ ਸਿਰਫ ਇਹ ਵੀਡੀਓ ਦਾ ਮਾਣ ਕਰਕੇ ਨਿੱਕੇ ਨਿੱਕੇ ਮੁੱਲ ਪਾਤੇ ਸਾਰੀਆਂ ਦੇ, ਜਾਇਜ਼ ਮੁੱਲ।
ਜੈ ਜੀ।
ਤੁਹਾਨੂੰ ਪਤਾ ਇਹੋ ਜਿਹੀਆਂ ਵਹਿੜਾਂ ਕਿੱਥੇ ਮਿਲਦੀਆਂ ਨੇ ਇਹਨਾਂ ਦੀਆਂ।
ਤਾਂ ਵੇਖੋ ਵੀਰੇ, ਉਹ ਵੱਡੀ ਵੈੜ ਆ, ਰੇਟ ਇਹਦਾ ਵੀ ਜਾਇਜ਼ ਆ। ਸੋਹਣੀਆਂ ਵੈੜਾਂ ਆਈਆਂ, ਗੱਬਣਾ, ਚੰਗੇ ਰਿਕਾਰਡ ਵਾਲੀਆਂ, ਕੱਦ ਕਾਠ ਵਾਲੀਆਂ ਨੇ। ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ ਕਿ ਵੀਰੇ ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ, ਤੁਸੀਂ ਮੁੜ ਕੇ ਨਹੀਂ ਜਾਂਦੇ, ਕਿਉਂਕਿ ਪਸ਼ੂ ਵੀਰ ਕੋਲ ਸਾਫ ਸੁਥਰਾ ਹੁੰਦਾ, ਚੰਗੇ ਰਿਕਾਰਡ ਵਾਲਾ ਹੁੰਦਾ। ਤਾਂ ਬਾਕੀ ਇਹ ਬੇਨਤੀ ਆ ਕਿ ਵੀਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਬਾਕੀ ਵੀਰੇ ਕੋਲੇ ਚਾਰ ਵੈੜਾਂ ਵਾ, ਚੌਵਾਂ ਦਾ ਰੇਟ ਜਾਇਜ਼ ਆ, ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ।
ਨਾਮ ਬਲਰਾਜ ਸਿੰਘ ਜੀ, ਪਿੰਡ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਜੀ।
ਹਾਂਜੀ,
ਫੋਨ ਨੰਬਰ ਹੈਗਾ ਆਪਣਾ ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ। ਬਾਕੀ ਕੋਲ ਆਪਾਂ ਨੂੰ ਘਣੀਏ ਕੇ ਬਾਂਗਰ, ਕਾਲਾ ਅਫਗਾਨਾ, ਧਿਆਨਪੁਰ ਕੋਟਲੀ ਕੋਲ ਪੈਂਦਾ ਜੀ, ਆਪਣੇ ਲਾਗੇ ਜੇ, ਆਪਾਂ ਸੈਂਟਰ ਜੇ 'ਚ।
ਠੀਕ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੀਰਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।